ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, YouTube farmer channel ਤੇ ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ। ਸੋ ਅੱਜ ਗੱਲ ਕਰਾਂਗੇ ਆਪਾਂ ਵੀ ਕਣਕਾਂ ਦੇ ਝਾੜ ਬਾਰੇ। ਇਸ ਸਾਲ ਕਣਕ ਦਾ ਝਾੜ ਕਿਵੇਂ ਆ ਰਿਹਾ ਹੈ? ਕਣਕਾਂ ਦੀ ਫਸਲ ਜਿਹੜੀ ਕਟਾਈ ਤੇ ਜ਼ੋਰ ਫੜ ਰਹੀ ਹੈ, ਫਸਲਾਂ ਪੱਕ ਚੁੱਕੀਆਂ ਨੇ ਤੇ ਹੁਣ ਆਉਂਦੇ ਦਿਨਾਂ ਵਿੱਚ ਲਗਾਤਾਰ ਜਿਹੜਾ ਵਾਢੀ ਦਾ ਜ਼ੋਰ ਆ ਦੇਖਣ ਨੂੰ ਮਿਲੇਗਾ। ਸੋ ਇਸ ਸਾਲ ਕਣਕਾਂ ਦੇ ਝਾੜ ਜਿਹੜੇ ਹੁਣ ਤੱਕ ਰਿਪੋਰਟ ਆ ਰਹੀ ਹੈ, ਮੰਡੀਆਂ ਦੇ ਵਿੱਚ ਵੀ ਦੇਖਿਆ, ਕੁਝ ਕਿਸਾਨਾਂ ਨਾਲ ਵੀ ਆਪਣੇ ਆਪਸੀ ਤੌਰ ਤੇ ਵਿਚਾਰ ਵਟਾਂਦਰੇ ਹੋਏ ਨੇ। ਪੱਕੀਆਂ ਰਿਪੋਰਟਾਂ ਸਬੂਤਾਂ ਦੇ ਆਧਾਰ ਤੇ, ਖੇਤਾਂ ਦੇ ਆਧਾਰ ਤੇ, ਪਰਚੀਆਂ ਦੇ ਆਧਾਰ ਤੇ ਦੇਖੀ ਹੈ। ਜੋ ਵੀ ਅਪਡੇਟ ਰਿਪੋਰਟ ਹੈ ਤੁਹਾਨੂੰ ਸਹੀ ਪਰਖ ਦੇ ਆਧਾਰ ਤੇ ਦਿੱਤੀ ਜਾਵੇਗੀ। ਇਸ ਸਾਲ ਕਣਕਾਂ ਦੇ ਝਾੜ ਪਿਛਲੇ ਸਾਲਾਂ ਦੇ ਮੁਕਾਬਲੇ ਚੰਗੇ ਨੇ। 2 ਤੋਂ ਲੈ ਕੇ 4-5 ਕੁਇੰਟਲ ਤੱਕ ਦਾ ਜਿਹੜਾ ਝਾੜ ਆ ਵਧੀਆ ਆ ਰਿਹਾ ਇਸ ਸਾਲ ਮੌਸਮ ਦੇ ਅਨੁਕੂਲ ਰਹਿਣ ਕਰਕੇ। ਹਾਲਾਂਕਿ ਜਿਹੜੇ ਖੇਤਰਾਂ ਦੇ ਵਿੱਚ ਮੌਸਮ ਮਾਰ ਪੈ ਗਈ, ਜਿਵੇਂ ਪਹਿਲਾਂ ਗੜੇਮਾਰੀ ਹੋਈ ਆ ਕਈ ਖੇਤਰਾਂ ਵਿੱਚ ਕਾਫੀ ਜ਼ਿਆਦਾ, ਤਾਂ ਉਹਨਾਂ ਖੇਤਰਾਂ ਵਿੱਚ ਝਾੜ ਘਟੇ ਵੀ ਨੇ, ਕਿਸਾਨਾਂ ਨੂੰ ਘਾਟਾ ਵੀ ਪਿਆ ਹੈ। ਅਤੇ ਜਿਹੜੇ ਖੇਤਰਾਂ ਵਿੱਚ ਮੌਸਮ ਵਧੀਆ ਰਿਹਾ ਅਨੁਕੂਲ, ਕੋਈ ਮੌਸਮੀ ਮਾਰ ਨਹੀਂ ਪਈ, ਅਤੇ ਉਸ ਨਾਲ ਉਹ ਇਲਾਕਿਆਂ ਦੇ ਵਿੱਚ ਵਧੀਆ ਝਾੜ ਰਹੇ ਨੇ ਇਸ ਵਾਰ, ਕਿਉਂਕਿ ਠੰਡ ਹੈ ਜਿਹੜੀ ਥੋੜ੍ਹੀ ਜਿਹੀ ਮਾਰਚ ਮਹੀਨੇ ਦੇ ਅੰਤ ਤੱਕ ਲੰਬੀ ਚੱਲੀ ਹੈ, ਟੈਂਪਰੇਚਰ ਥੋੜ੍ਹੇ ਜਿਹੇ ਕਾਬੂ 'ਚ ਰਹੇ ਨੇ, ਖੁਸ਼ਕ ਲੋ ਵਰਗੀਆਂ ਗਰਮ ਪੱਛਮੀ ਹਵਾਵਾਂ ਨਹੀਂ ਵਗੀਆਂ, ਜਿਸ ਕਰਕੇ ਫਸਲ ਨੂੰ ਆਖਰੀ ਸਮੇਂ ਤੱਕ ਪੱਕਣ ਵਿੱਚ ਥੋੜ੍ਹਾ ਜਿਹਾ ਲੰਬਾ ਸਮਾਂ ਲੱਗਿਆ ਅਤੇ ਜਿਹਦੇ ਕਰਕੇ ਦਾਣਾ ਨਿੱਘਰ, ਨਰੋਆ ਅਤੇ ਵਜ਼ਨਦਾਰ ਬਣੇ ਅਤੇ ਝਾੜ ਵਧੇ ਨੇ। ਸੋ ਹੁਣ ਪਹਿਲਾਂ ਤਾਂ ਇਹ ਗੱਲ ਇੱਕ ਧਿਆਨ ਦੇਣ ਯੋਗ ਹੈ ਕਿ ਜੇਕਰ ਇਸ ਸਾਲ ਕਣਕਾਂ ਦੇ ਫਸਲਾਂ ਦੇ ਝਾੜ ਚੰਗੇ ਆ ਗਏ, 2-4 ਕੁਆਂਟਲ ਝਾੜ ਵਧੀਆ ਨਿਕਲਿਆ, ਤਾਂ ਇਹਨਾਂ ਦੇ ਆਧਾਰ 'ਤੇ ਹੁਣ ਆਪਾਂ ਇਹਨੂੰ ਇਹ ਨਹੀਂ ਕਰਨਾ ਹੈ ਕਿ ਆਉਂਦੇ ਸਾਲ ਆਪਾਂ ਠੇਕੇ ਚੱਕ ਦਈਏ, ਕਿਉਂਕਿ ਇਹ ਨਹੀਂ ਜ਼ਰੂਰੀ ਨਹੀਂ ਹੁੰਦਾ ਹੈ ਕਿ ਜੇ ਇਸ ਸਾਲ ਕਣਕਾਂ ਦੇ ਬੰਪਰ ਝਾੜ ਆ ਗਏ ਤਾਂ ਅਗਲੇ ਸਾਲ ਵੀ ਬੰਪਰ ਹੀ ਆਉਣਗੇ। ਜੋ ਐਵਰੇਜ ਝਾੜ ਹੈ ਕਣਕਾਂ ਦਾ ਉਹ 22, 23, 24, 25 ਕੁਇੰਟਲ ਦੇ ਆਸ-ਪਾਸ ਤੱਕ ਹੀ ਰਹਿੰਦਾ ਹੈ ਅਤੇ ਉਨਾ ਹੀ ਰਹਿਣਾ ਹੈ। ਜ਼ਰੂਰੀ ਨਹੀਂ ਹੁੰਦਾ ਕਿ ਹਰੇਕ ਸਾਲ ਮੌਸਮ ਆਪਣਾ ਇੰਨਾ ਹੀ ਜ਼ਿਆਦਾ ਸਾਥ ਦੇ ਦੇਵੇਗਾ। ਸੋ ਇਸੇ ਕਰਕੇ ਹੁਣ ਦੇ ਝਾੜ ਦੇਖ ਕੇ ਆਪਾਂ ਅਗਲੇ ਜਿਹੜੇ ਠੇਕੇ ਨੇ ਉਹ ਨਹੀਂ ਵਧਾਉਣੇ ਹੈਗੇ ਕਿ ਹੋਰ ਆਪਾਂ ਇਹ ਦੇਖੀਏ ਇਸ ਸਾਲ ਆਪਣੀ ਕਣਕ 2 ਕੁਆਂਟਲ 3 ਵੱਧ ਨਿਕਲੇ ਤੇ ਆਪਾਂ ਅਗਲੇ ਸਾਲ 2-3 ਹਜ਼ਾਰ ਠੇਕਾ ਚੱਕ ਦਈਏ। ਸੋ ਅਜਿਹੇ ਕੰਮਾਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ ਅਤੇ ਕਿਸਾਨਾਂ ਨੂੰ ਕਿਸਾਨਾਂ ਦਾ ਦੁਸ਼ਮਣ ਨਹੀਂ ਬਣਨਾ ਚਾਹੀਦਾ। ਸੋ ਹੁਣ ਗੱਲ ਕਰਦੇ ਹਾਂ ਆਪਾਂ ਮੇਨ ਮੁੱਦੇ ਦੀ, ਜਿਹੜਾ ਹੈ ਝਾੜ ਦਾ। ਅਤੇ ਇਸ ਸਾਲ ਜਿਹੜਾ ਕਣਕ ਦਾ ਝਾੜ ਹੈ ਜੋ 22, 23, 24 ਕੁਆਂਟਲ ਸੀ, ਤਾਂ ਇਸ ਸਾਲ 24, 25 ਤੋਂ ਲੈ ਕੇ 26, 27, 28 ਅਤੇ ਕੁਝ ਖੇਤਰਾਂ ਵਿੱਚ 29 ਕੁਆਂਟਲ ਦੇ ਆਸ-ਪਾਸ ਤੱਕ ਦੀ ਵੀ ਅਪਡੇਟ ਆ ਜਿਹੜੀ ਰਿਪੋਰਟ ਆ ਉਹ ਮਿਲੀ ਹੈ। ਇਹਦੇ ਵਿੱਚ ਜਿਹੜੀ ਸਭ ਤੋਂ ਜ਼ਿਆਦਾ ਕਿਸਮ ਨੇ ਬਾਜੀ ਮਾਰੀ ਹੈ ਉਹ ਹੈ 826 ਵੈਰਾਈਟੀ। 826 ਦਾ ਜਿਹੜਾ ਝਾੜ ਹੈ 26, 27 ਤੋਂ ਲੈ ਕੇ 28, 29 ਜਾਂ 29 ਤੋਂ ਵੀ ਪਲੱਸ ਕੁਝ ਖੇਤਰਾਂ ਵਿੱਚ ਝਾੜ ਦੇਖਣ ਨੂੰ ਮਿਲਿਆ, ਯਾਨੀ ਕਿ 70, 75 ਮਣ ਤੱਕ ਦੀ ਜਿਹੜੀ ਐਵਰੇਜ ਹੈ ਉਹ 826 ਵੈਰਾਈਟੀ ਨੇ। ਜਿਹੜੇ ਖੇਤਰਾਂ ਵਿੱਚ ਚੰਗੀ ਸਾਂਭ ਸੰਭਾਲ ਹੋਈ ਹੈ, ਚੰਗੀ ਸਾਂਭ ਸੰਭਾਲ ਕਿਸਾਨਾਂ ਨੇ ਕੀਤੀ ਹੈ, ਮੌਸਮ ਵਧੀਆ ਰਹੇ ਨੇ, ਪਾਣੀ ਸਮੇਂ 'ਤੇ ਲੱਗੇ ਨੇ ਅਤੇ ਹੋਰ ਸਾਂਭ ਸੰਭਾਲ ਹੋ ਗਈ, ਤਾਂ ਉਹਨਾਂ ਖੇਤਾਂ ਵਿੱਚ ਵਧੀਆ ਝਾੜ ਇਹਦਾ ਦੇਖਣ ਨੂੰ ਮਿਲਿਆ ਹੈ। ਹਾਲਾਂਕਿ ਕੁਝ ਇਲਾਕਿਆਂ ਵਿੱਚ 826 40, 45 ਮਣ ਤੱਕ ਵੀ ਰਹੀ ਹੈ, ਘਟੇ ਨੇ ਝਾੜ। ਕੁਝ ਖੇਤਰਾਂ ਵਿੱਚ ਜਿਹੜਾ 20 ਕੁਆਂਟਲ ਦੇ ਆਸ-ਪਾਸ ਤੱਕ ਇਹ ਝਾੜ ਰਹੇ ਨੇ। ਅਤੇ ਉਹਦਾ ਕਾਰਨ ਕੀ ਹੈ ਕਿ 826 ਦੇ ਨਾਮ 'ਤੇ ਗਲਤ ਬੀਜ ਦੇ ਦੇਣਾ। ਜ਼ਰੂਰੀ ਨਹੀਂ ਕਿ ਕਿਸਾਨ ਜਿਹੜੇ 826 ਜਿਨ੍ਹਾਂ ਨੇ ਬੀਜ ਖਰੀਦਿਆ ਉਹਨਾਂ ਨੂੰ 100% ਸਹੀ ਪ੍ਰਮਾਣ ਆਧਾਰ 'ਤੇ ਮਿਲਿਆ ਹੈ।
ਕਿਉਂਕਿ ਮੋਹਰਾਂ ਹੋਰ ਲੱਗੀਆਂ ਹੁੰਦੀਆਂ ਨੇ, ਵਿੱਚ ਕੁਛ ਹੋਰ ਹੁੰਦਾ ਹੈ, ਜਾਂ ਫਿਰ ਕਹਿ ਦਈਏ ਵੀ ਕੁਦਰਤੀ ਕੁਝ ਖੇਤਾਂ ਦਾ ਫਰਕ ਵੀ ਪੈ ਜਾਂਦਾ ਹੈ, ਕਿਉਂਕਿ ਇੱਕ ਖੇਤ ਵਿੱਚ 2 ਕੁਆਂਟਲ ਫਸਲ ਵੱਧ ਵੀ ਨਿਕਲਦੀ ਹੈ, ਇੱਕ ਵਿੱਚ ਘੱਟ ਵੀ ਨਿਕਲਦੀ ਹੈ। ਸੋ ਇਹ ਵੀ ਫਰਕ ਪੈਂਦਾ ਹੈ। ਸੋ ਆਪਾਂ ਇਹ ਨਹੀਂ ਕਹਿ ਸਕਦੇ ਕਿ ਜੇਕਰ ਇੱਕ ਕਿਸਾਨ ਦੀ ਕਣਕ ਝਾੜ ਘੱਟ ਨਿਕਲਿਆ, ਦੂਜੇ ਦੀ ਉਹ ਵੱਧ ਨਿਕਲੀ ਹੈ, ਤਾਂ ਵੱਧ ਵਾਲਾ ਗੱਪ ਮਾਰ ਰਿਹਾ ਜਾਂ ਫਿਰ ਘੱਟ ਵਾਲਾ ਝੂਠ ਬੋਲ ਰਿਹਾ, ਘੱਟ ਦੱਸ ਰਿਹਾ। ਹਾਲਾਂਕਿ ਕੁਝ ਨਾ ਕੁਝ ਜ਼ਰੂਰ ਕਿਸਾਨ ਥੋੜ੍ਹੇ ਬਹੁਤ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਆਦਤ ਹੁੰਦੀ ਹੈ ਕਿ ਆਪਾਂ ਫਸਲ 2-4 ਕੁਆਂਟਲ ਵੱਧ ਹੀ ਦੱਸਣੀ ਹੈ, ਕਿ ਫੋਕੀ ਬੱਲੇ ਬੱਲੇ ਕਰਾਉਣ ਵਾਲੀ ਜਿਹੜੀ ਗੱਲ ਹੋ ਜਾਂਦੀ ਹੈ। ਪਰ ਅਜਿਹੀਆਂ ਗੱਲਾਂ ਤੋਂ ਹੁਣ ਥੋੜ੍ਹਾ ਜਿਹਾ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਸਮਾਂ ਅਜਿਹਾ ਆ ਗਿਆ ਜਿਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਨੂੰ ਸੰਭਲ ਕੇ ਚੱਲਣ ਦੀ ਲੋੜ ਹੈ, ਆਉਣ ਵਾਲੇ ਸਮੇਂ ਦੇ ਬਾਰੇ ਜ਼ਿਆਦਾ ਸੋਚਣ ਦੀ ਲੋੜ ਹੈ। ਸੋ ਮੁੱਖ ਤੌਰ 'ਤੇ ਜਿਹੜੀਆਂ ਕਿਸਮਾਂ ਨੇ ਇਸ ਸਾਲ ਵਧੀਆ ਝਾੜ ਦਿੱਤੇ ਨੇ, 826, 187 ਹੋ ਗਈ, 222 ਵੀ ਵਧੀਆ ਰਹੀ ਹੈ। ਇਸ ਤੋਂ ਇਲਾਵਾ ਇੱਕ ਸ਼੍ਰੀ ਰਾਮ ਦੀ 3SR 72 ਨਵੀਂ ਵੈਰਾਈਟੀ ਆਈ ਹੈ, ਉਹ ਵੀ ਕਾਫੀ ਜ਼ਿਆਦਾ ਚੰਗਾ ਝਾੜ ਇਸ ਵਾਰ ਦੇ ਰਹੀ ਹੈ। ਦਾਣੇ ਨਿੱਗਰ, ਨਰੋਏ ਅਤੇ ਵਜ਼ਨਦਾਰ ਬੜੇ ਨੇ, ਜਿਹਦੇ ਕਰਕੇ ਲਗਭਗ ਕਾਫੀ ਵੈਰਾਈਟੀਆਂ ਅਜਿਹੀਆਂ ਇਸ ਵਾਰ ਜਿਹੜੀਆਂ ਨਿੱਤਰ ਕੇ ਸਾਹਮਣੇ ਆਈਆਂ ਨੇ ਜਿਨ੍ਹਾਂ ਨੇ ਚੰਗੇ ਝਾੜ ਦਿੱਤੇ ਨੇ। ਸੋ ਕੁੱਲ ਮਿਲਾ ਕੇ ਇਹੀ ਕਹਾਂਗੇ ਕਿਸਾਨਾਂ ਲਈ ਕਿ ਇਹ ਕਣਕ ਦਾ ਸੀਜ਼ਨ ਥੋੜ੍ਹਾ ਜਿਹਾ ਲਾਹੇਵੰਦ ਰਿਹਾ ਹੈ। ਸੋ ਇਸ ਲਾਹੇ ਨੂੰ ਆਪਾਂ ਆਪਣੇ ਤੱਕ ਸੀਮਿਤ ਰੱਖਣਾ, ਇਹ ਨਾ ਹੋਵੇ ਕਿ ਜਿੰਨਾ ਕੁ ਆਪਾਂ ਨੂੰ ਲਾਹਾ ਲਿਆ ਆਪਾਂ ਇਸ ਸਾਲ, ਉਹ ਅਗਲੇ ਸਾਲ ਆਪਾਂ ਠੇਕਿਆਂ ਦੇ ਵਿੱਚ ਰੇਟ ਵਧਾ ਕੇ ਦੂਜਿਆਂ ਦੇ ਜੇਬਾਂ ਦੇ ਵਿੱਚ ਸਾਰਾ ਹੀ ਲਾਹਾ ਪਾ ਦਈਏ। ਸੋ ਅਜਿਹੀਆਂ ਗੱਲਾਂ ਤੋਂ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਹੈ, ਬਚ ਕੇ ਰਹਿਣ ਦੀ ਲੋੜ ਹੈ, ਕਿਉਂਕਿ ਹਰੇਕ ਸਾਲ ਮੌਸਮ ਇੱਕੋ ਜਿਹੇ ਨਹੀਂ ਰਹਿੰਦੇ, ਝਾੜ ਇੱਕੋ ਜਿਹੇ ਨਹੀਂ ਰਹਿੰਦੇ, ਇਹਨਾਂ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ। ਕੋਈ 2-4 ਸਾਲ ਬਾਅਦ ਇੱਕ ਬੰਪਰ ਸਾਲ ਲੱਗਦਾ ਜਿਹਦੇ ਵਿੱਚ ਫਸਲ ਚੰਗੀ ਲੱਗਦੀ ਹੈ। ਸੋ ਇਹੀ ਕੁਝ ਕਿਸਾਨਾਂ ਨੂੰ ਬਚਦਾ ਹੁੰਦਾ 2-4 ਸਾਲ ਬਾਅਦ ਹੀ। ਅਤੇ ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਡੀ ਫਸਲ ਦਾ ਝਾੜ ਕਿਹੜੀ ਵੈਰਾਈਟੀ ਸੀ, ਕਿੰਨਾ ਝਾੜ ਆਇਆ, ਕਿਹੜਾ ਏਰੀਆ, ਅਤੇ ਸਪਰੇਅ ਵਗੈਰਾ ਤੁਸੀਂ ਕੀ ਕੀ ਕੀਤੀ ਸੀ ਕੋਈ, ਅਤੇ ਪਾਣੀ ਦਾ ਕੀ ਪ੍ਰਬੰਧ ਸੀ। ਜੇਕਰ ਝਾੜ ਘਟਿਆ ਹੈ ਤਾਂ ਕੀ ਕਾਰਨ ਹੋ ਸਕਦਾ ਹੈ, ਕਾਰਨ ਲੱਭਣ ਦੀ ਲੋੜ ਹੈ ਤਾਂ ਜੋ ਆਉਂਦੇ ਸਮਿਆਂ ਦੇ ਵਿੱਚ ਆਪਾਂ ਆਪਣੀਆਂ ਫਸਲਾਂ ਦੇ ਝਾੜ ਚੰਗੇ ਲੈ ਸਕੀਏ।